ਮੈਂ ਇੱਥੇ ਬੈਠਾ, ਭਾਵੇਂ ਰਾਤ ਦੇ 12 ਵੱਜ ਗਏ, ਫੋਟੋ ਤੁਹਾਡੇ ਸਾਰਿਆਂ ਖਿਚਾ ਕੇ ਜਾਊਂਗਾ।
ਸ਼ਾਇਦ ਜੋ ਅਸੀਂ ਤੁਹਾਨੂੰ ਸੁਣਾਉਣਾ ਚਾਹੁੰਦੇ ਹਾਂ, ਦਿਖਾਉਣਾ ਚਾਹੁੰਦੇ ਹਾਂ, ਉਹ ਤੁਸੀਂ ਸੁਣ ਹੀ ਲਿਆ ਤੇ ਦੇਖ ਵੀ ਲਿਆ। ਸੱਤਾ 'ਚ ਆਉਣ ਲਈ ਹੁਣ ਅਕਾਲੀ ਦਲ ਦੇ ਪ੍ਰਧਾਨ ਲੋਕਾਂ ਨੂੰ ਵਾਅਦਿਆਂ ਤੇ ਦਾਅਵਿਆਂ ਕਰਕੇ ਨਹੀਂ, ਬਲਕਿ ਸੈਲਫੀ ਖਿਚਾ ਕੇ ਲੁਭਾਉਣ ਦੀ ਕੋਸ਼ਿਸ਼ 'ਚ ਜੁਟੇ ਹੋਏ ਨੇ। ਸੁਖਬੀਰ ਬਾਦਲ ਗੁਰਦਾਸਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਵਰਕਰਾਂ ਨਾਲ ਮੀਟਿੰਗ ਕਰਨ ਪੁੱਜੇ, ਜਿੱਥੇ ਉਹਨਾਂ ਨੇ ਨਾ ਤਾਂ ਲੋਕਾਂ ਦੇ ਕਿਸੇ ਮੁੱਦਿਆਂ ਬਾਰੇ ਵਿਚਾਰ ਚਰਚਾ ਕੀਤੀ, ਨਾ ਕੋਈ ਦਾਅਵਾ ਜਾਂ ਵਾਅਦਾ ਕੀਤਾ। ਸਗੋਂ ਲੋਕਾਂ ਨੂੰ ਇਹ ਕਹਿੰਦੇ ਜ਼ਰੂਰ ਦਿਖੇ ਕਿ ਚਾਹੇ ਰਾਤ ਦੇ 12 ਵੱਜ ਜਾਣ, ਉਹ ਹਰ ਇੱਕ ਨਾਲ ਸੈਲਫੀ ਜ਼ਰੂਰ ਲੈਣਗੇ। ਇੱਕ ਵਾਰ ਫਿਰ ਸੁਣੋ ਸੁਖਬੀਰ ਬਾਦਲ ਕੀ ਕਹਿਣਾ ਚਾਹੁੰਦੇ ਨੇ।
ਮੇਰਾ ਤਾਂ ਕੰਮ ਮੁਸ਼ਕਿਲ ਕਰ ਦਿੱਤਾ। ਮੈਂ ਤਾਂ ਕਿਹਾ ਵੀ ਹਜ਼ਾਰ 2000 ਵਰਕਰ ਨਹੀਂ, ਇਹ ਤਾਂ ਮੇਲਾ ਹੀ ਬਣ ਗਿਆ ਇੱਥੇ। ਚਲ ਕੋਈ ਗੱਲ ਨਹੀਂ, ਮੈਂ ਇੱਥੇ ਬੈਠਾ, ਭਾਵੇਂ ਰਾਤ ਦੇ 12 ਵੱਜ ਗਏ, ਫੋਟੋ ਤੁਹਾਡੇ ਸਾਰਿਆਂ ਖਿਚਾ ਕੇ ਜਾਊਂਗਾ। ਪਰ ਇੱਕ ਗੱਲ ਮੇਰੀ ਮੰਨ ਲਿਓ ਯਾਰ, ਥੋੜਾ ਡਿਸਪਲਿਨ ਰੱਖ ਲਿਓ, ਧੱਕੇ ਧੁੱਕੇ ਨਾ ਮਾਰਿਓ, ਹੱਡੀਆਂ ਹੁੱਡੀਆਂ ਹਿੱਲ ਜਾਂਦੀਆਂ, ਬਹੁਤ ਧੱਕਾ ਲੱਗਦਾ ਹੈ। ਤਾਂ ਇੱਕ ਇੱਕ ਕਰਕੇ ਆਪਾਂ ਇੱਥੇ ਇੱਥੇ ਚੜ੍ਹ ਕੇ ਉਧਰੋਂ ਦੀ ਨਿਕਲੀ ਜਾਵਾਂਗੇ, ਸਾਰਿਆਂ ਦਾ ਫੋਟੋ ਹੋਊਗੀ। ਆ ਕੈਮਰੇ ਨਹੀਂ, ਕਿਹੜਾ ਆਹ ਸਟੂਡੀਓ ਦਾ ਕੀ ਨਾਮ ਹੈ? ਕਿਹੜਾ ਤੁਹਾਡਾ ਕੀ ਹੈ? ਆਕਾਸ਼ ਸਟੂਡੀਓ,
ਪ੍ਰੀਤ ਸਟੂਡੀਓ,
ਪ੍ਰੀਤ ਸਟੂਡੀਓ, ਆਕਾਸ਼ ਸਟੂਡੀਓ, ਰਵੀ ਕਰਨ ਸਟੂਡੀਓ ਤੋਂ ਮਿਲ ਜੂਗੀ ਇਹ ਸਾਰੀ ਫੋਟੋ। ਹਾਂ, ਰਵੀ ਸਟੂਡੀਓ ਤੋਂ। ਚਲੋ ਪਹਿਲਾਂ ਮੈਂ ਸਟੇਜ ਵੱਲ ਜਾਣਾ, ਉਹਦੇ ਬਾਅਦ ਇੱਕ ਇੱਕ ਕਰਕੇ ਸਾਰੇ ਦਾ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਸੁਖਬੀਰ ਬਾਦਲ ਨੇ punjab 'ਚ ਲਾਅ ਐਂਡ ਆਰਡਰ ਦੀ ਵਿਗੜੀ ਸਥਿਤੀ ਤੇ ਵੀ ਸਵਾਲ ਚੁੱਕੇ ਨੇ।
ਮੈਂ ਤੁਹਾਨੂੰ ਕਹਿੰਦਾ ਕਿ ਅੱਜ punjab ਸਰਕਾਰ ਹੀ ਨਹੀਂ ਹੈ, Punjab law and order situation ਇੰਨਾ ਮਾੜਾ ਹੈ। ਅੱਜ ਸ਼ਰੇਆਮ ਅਫਸਰਾਂ ਨੂੰ ਨਾ ਧੱਕਾ, ਐਮਐਲਏ ਤੁਹਾਡੀ ਦੇਖਿਆ ਗੁਰਦਾਸਪੁਰ ਦਾ ਪਾੜਾ ਐਮਐਲਏ ਨੇ ਏਐਸਆਈ ਨੂੰ ਕਿਡਨੈਪ ਕਰਕੇ ਕੁੱਟਿਆ, ਇੱਥੇ ਡਰੱਗ ਇੰਸਪੈਕਟਰ ਕਤਲ ਹੋ ਰਿਹਾ। ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਆਹ ਬੜੀ ਗਲਤ ਗੱਲ ਹੈ, ਸਟਰੋਂਗਲੀ ਕੰਡੈਮ ਕਰਦਾ ਹਾਂ ਤੇ ਮੈਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਆਪ ਇਮੀਡੀਏਟਲੀ ਵਿਡਰਾਅ ਕਰਨ ਆਪਣਾ।
ਸਰ, ਚੰਨੀ ਦਾ ਲਗਾਤਾਰ ਬਿਆਨ ਆ ਰਿਹਾ, ਹੋਰ ਕਾਂਗਰਸੀਆਂ ਦਾ ਬਿਆਨ ਆ ਰਿਹਾ ਕਿ ਸੁਖਬੀਰ ਬਾਦਲ ਦੀ ਵਾਰੀ ਹੈ, ਹੁਣ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਯਾਰ, ਮੈਂ ਨਾ ਪਰਵਾਹ ਕਰਾਂ, ਜੋ ਮਰਜ਼ੀ ਬਿਆਨ ਦੇ।
ਹੁਣ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਲੋਕਾਂ ਦੇ ਮੁੱਦੇ ਛੱਡ ਅਕਾਲੀ ਦਲ ਇਸ ਤਰ੍ਹਾਂ ਲੋਕਾਂ ਨਾਲ ਫੋਟੋਆਂ ਖਿਚਵਾ ਕੇ ਚੋਣਾਂ 'ਚ ਆਪਣਾ ਵਧੀਆ ਪ੍ਰਦਰਸ਼ਨ ਕਰ ਪਾਵੇਗੀ? ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ।